ਮੈਨੂੰ ਨਹੀਂ ਪਤਾ ਵੀ ਮੈਂ ਆਪਣੇ ਘਰ ਹੀ ਬੇਗਾਨੀ ਜਿਹੀ ਹੋ ਕੇ ਬੈਠੂੰਗੀ। ਨਾਲੇ ਮੇਰੇ ਤੇ ਕਿੰਨੇ ਸੁਪਨੇ ਸੀ। ਮੈਨੂੰ ਨਹੀਂ ਲੱਗਦਾ ਵੀ ਮੇਰਾ ਕੋਈ ਸੁਪਨਾ ਵੀ ਪੂਰਾ ਹੋਊਗਾ।
ਮੰਮੀ, ਗਲਤੀ ਸਾਰੀ ਆ ਲਵਲੀ ਦੀ। ਉਹ ਕੁਝ ਕਹਿੰਦਾ ਨਹੀਂ ਨਾ, ਤਾਂ ਹੀ ਨਹੀਂ ਸਾਡੇ ਕੋਲ ਡਰਦੀ। ਜੇ ਉਹਨੇ ਆਪਣੇ ਪਿੱਛੇ ਲਾ ਲਿਆ ਨਾ, ਤੇ ਇਹਨੇ ਨਾਲ ਹੀ ਚੱਲ ਜਾਣਾ ਵਾ।
ਨਾਲ ਤੇ ਇਹਨੂੰ ਮੈਂ ਚੰਗੀ ਤਰ੍ਹਾਂ ਘਲਾਉਂਦੀ ਆ। ਮੁੰਡਾ ਮੈਂ ਤਾਂ ਹੀ ਵਿਆਹਿਆ ਹੋਣਾ ਵਾ ਵੀ ਨਾਲ ਹੀ ਤੋਰਦਾ।
ਮੈਂ ਤੇਰੀ ਮਾਂ ਵਾਂ, ਮੈਂ ਨਹੀਂ ਚਾਹੁੰਦੀ ਵੀ ਗੱਡੀ ਆਵੇ, ਪਰ ਹੁਣ ਪਿਆਰ ਵਾਲਾ ਕੰਮ ਜਿਹੜਾ ਨਾ ਉਹ ਖਤਮ ਹੋ ਗਿਆ ਵਾ। ਹੁਣ ਸਖਤੀ ਵਰਤਣੀ ਪੈਣੀ ਆ। ਜਿਹੜਾ ਵੀ ਕੰਮ ਇਹਦੇ ਕੋਲ ਤੂੰ ਕਰਵਾਉਣਾ ਨਾ, ਦਬਕੇ ਦੇ ਨਾਲ ਕਰਵਾਉਣਾ ਹੀ, ਥੱਲੇ ਨਾ ਇਹਦੇ ਲੱਗੀ।
ਉਹ ਮਾਤਾ, ਤੁਹਾਡਾ ਕੀ ਇਰਾਦਾ ਵਾ ਵੀ ਮੈਂ ਬੜੇ ਪਿਆਰ ਨਾਲ ਬੁਲਾਉਣਾ ਵਾ ਉਹਨੂੰ? ਮੈਂ ਕੱਲ ਦਾ ਉਹਨੂੰ ਕਹਿ ਦਿੱਤਾ ਵਾ ਵੀ ਇਹ ਘਰ ਤੇਰਾ ਉਦਣ ਹੋਣਾ ਵਾ ਜਿੱਦਣ ਗੱਡੀ ਆ ਗਈ।
ਇਹਨੂੰ ਤਾਂ ਮੈਂ ਸਮਝਾਇਆ ਹੀ ਆ, ਜੇ ਗੱਡੀ ਦੇਣ ਜੋਗੇ ਨਹੀਂ ਸੀ ਤੇ ਪੈਸੇ ਦੇ ਦਿੰਦੇ। ਚੁੱਪ ਕਰਕੇ ਨਾ ਤੇ ਰਸੋਈ ਚੋਂ ਬਾਹਰ ਹੋ ਜਾ।